ਹਾਂਜੀ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel Att Kabaddi ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਉਸ ਮਹਾਨ ਇੰਟਰਨੈਸ਼ਨਲ ਕਬੱਡੀ ਖਿਡਾਰੀ ਦੀ, ਜੋ ਕਿ ਕਬੱਡੀ ਦੇ ਮੈਦਾਨ ਦੇ ਵਿੱਚ ਵੱਡੇ ਵੱਡੇ ਰੇਡਰਾਂ ਨੂੰ ਨੱਥ ਪਾਉਣੀ ਜਾਣਦਾ ਹੈ। ਪੰਜਾਬ ਦੇ ਨਾਲ ਨਾਲ ਵਿਦੇਸ਼ਾਂ ਦੀ ਧਰਤੀ ਤੇ ਵੀ ਇਹ ਕਬੱਡੀ ਖਿਡਾਰੀ ਧੱਕ ਪਾ ਚੁੱਕਿਆ ਹੈ। ਲੰਬਾ ਲੰਜਾ ਖਾਲਸਾ ਸਰੂਪ ਦੇ ਵਿੱਚ ਇਹ ਨੌਜਵਾਨ ਆਪਣੇ ਨਾਲ ਦਿਆਂ ਖਿਡਾਰੀਆਂ ਨਾਲੋਂ ਵੱਖਰਾ ਦਿਸਦਾ ਹੈ। ਜੀ ਹਾਂ, ਆਪਾਂ ਗੱਲ ਕਰ ਰਹੇ ਹਾਂ ਕਬੱਡੀ ਖੇਡ ਪ੍ਰੇਮੀਆਂ ਦੇ ਦਿਲਾਂ ਦੀ ਧੜਕਣ ਗੁਰਵਿੰਦਰ ਘਾਂਗੇ ਵਾਲੇ ਦੀ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕਿਵੇਂ ਬਾਸਕਟਬਾਲ ਦਾ ਸ਼ੌਂਕੀ gurvinder ghanga kabaddi ਖੇਡ ਨਾਲ ਜੁੜਿਆ, ਗੁਰਵਿੰਦਰ ਘਾਂਗੇ ਵਾਲੇ ਦੀ ਅਸਲ ਉਮਰ, ਲੰਬਾਈ ਤੇ ਭਾਰ ਕਿੰਨਾ ਹੈ, ਗੁਰਵਿੰਦਰ ਦੀ ਖੁਰਾਕ ਕੀ ਹੈ, ਇਹ ਕਿਵੇਂ ਮਿਹਨਤ ਲਾਉਂਦੇ ਨੇ, ਕਿੰਨਾ ਟਾਈਮ ਮਿਹਨਤ ਲਾਉਂਦੇ ਨੇ, ਹੁਣ ਤੱਕ ਇਹਨਾਂ ਨੇ ਕਿਹੜੇ-ਕਿਹੜੇ ਵੱਡੇ ਵੱਡੇ ਇਨਾਮ ਆਪਣੇ ਨਾਂ ਕੀਤੇ, ਇਹਨਾਂ ਦਾ ਕੋਚ ਕੌਣ ਹੈ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਵੀਡੀਓ ਨੂੰ ਪੂਰਾ ਦੇਖਣ ਤੋਂ ਬਾਅਦ ਆਪੇ ਮਿਲ ਜਾਣਗੇ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel Att Kabaddi ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਗੁਰਵਿੰਦਰ ਘਾਂਗੇ ਦਾ ਜਨਮ ਅਠਾਈ ਅਕਤੂਬਰ ਉੱਨੀ ਸੌ ਅਠਾਨਵੇਂ ਨੂੰ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਘਾਂਗਾ ਖੁਰਦ ਦੇ ਵਿੱਚ ਹੋਇਆ। ਸਾਲ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਗੁਰਵਿੰਦਰ ਦੀ ਉਮਰ ਸਤਾਈ ਸਾਲ ਦੇ ਲਗਭਗ ਹੋ ਚੁੱਕੀ ਹੈ। ਇਹਨਾਂ ਦੇ ਸਰੀਰ ਦੀ ਲੰਬਾਈ ਛੇ ਫੁੱਟ ਚਾਰ ਇੰਚ ਦੇ ਲਗਭਗ ਹੈ ਤੇ ਇਹਨਾਂ ਦੇ ਸਰੀਰ ਦਾ ਭਾਰ ਸਵਾ ਕੁਇੰਟਲ ਦੇ ਆਸ-ਪਾਸ ਹੈ। ਇਹਨਾਂ ਦੇ ਪਿਤਾ ਦਾ ਨਾਂ ਸਰਦਾਰ ਸ਼ੇਰ ਸਿੰਘ ਤੇ ਮਾਤਾ ਦਾ ਨਾਂ ਦਲਜੀਤ ਕੌਰ ਹੈ। ਘਰਦਿਆਂ ਦੀ ਗੱਲ ਕਰੀਏ ਤਾਂ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦੇ ਮਾਤਾ ਪਿਤਾ ਤੋਂ ਬਿਨਾਂ ਇਹਨਾਂ ਦੀ ਦਾਦੀ ਜੀ ਦੇ ਦੋ ਚਾਚੇ ਰਹਿੰਦੇ ਨੇ। ਇਹਨਾਂ ਦਾ ਇੱਕ ਚਾਚਾ ਇਹਨਾਂ ਦੇ ਪਿੰਡ ਦੇ ਵਿੱਚ ਹੀ ਰਹਿੰਦਾ ਹੈ ਤੇ ਦੂਜਾ ਚਾਚਾ ਬਾਹਰਲੇ ਮੁਲਕ ਦੇ ਵਿੱਚ ਰਹਿੰਦਾ ਹੈ। ਗੁਰਵਿੰਦਰ ਘਾਂਗੇ ਦਾ ਹੋਰ ਕੋਈ ਭੈਣ ਭਰਾ ਨਹੀਂ ਹੈ। ਉਹ ਆਪਣੇ ਮਾਤਾ ਪਿਤਾ ਦਾ ਇੱਕੋ ਇੱਕ ਪੁੱਤ ਹੈ। ਫਿਰ ਵੀ ਇਹਨਾਂ ਦੇ ਮਾਤਾ ਪਿਤਾ ਇਹ ਜਾਣਦੇ ਹੋਏ ਕਿ ਕਬੱਡੀ ਦੇ ਵਿੱਚ ਸੱਟਾਂ ਫੇਟਾਂ ਖਿਡਾਰੀਆਂ ਨੂੰ ਆਮ ਹੀ ਲੱਗਦੀਆਂ ਰਹਿੰਦੀਆਂ ਨੇ, ਤਾਂ ਵੀ ਉਹ ਆਪਣੇ ਪੁੱਤ ਨੂੰ ਕਬੱਡੀ ਖੇਡਣ ਤੋਂ ਕਦੇ ਨਹੀਂ ਰੋਕਦੇ। ਸਗੋਂ ਇਹ ਆਪਣੇ ਪੁੱਤ ਦੀ ਖੁਰਾਕ ਦਾ ਦੁੱਗਣਾ ਧਿਆਨ ਰੱਖਦੇ ਨੇ ਤਾਂ ਕਿ ਗੁਰਵਿੰਦਰ ਹੋਰ ਵੀ ਤਕੜਾ ਹੋ ਕੇ ਕਬੱਡੀ ਖੇਡ ਸਕੇ, ਆਪਣੇ ਪਿੰਡ ਤੇ ਪੰਜਾਬ ਦਾ ਨਾਂ ਰੌਸ਼ਨ ਕਰ ਸਕੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ ਪਰਿਵਾਰਕ ਕਿੱਤਾ ਖੇਤੀਬਾੜੀ ਹੈ, ਪਰ ਇਹਨਾਂ ਦੇ ਘਰਦਿਆਂ ਨੇ ਕਦੇ ਵੀ ਗੁਰਵਿੰਦਰ ਉੱਤੇ ਖੇਤੀ ਕਰਨ ਦਾ ਜ਼ੋਰ ਨਹੀਂ ਪਾਇਆ, ਸਗੋਂ ਉਹਨਾਂ ਨੂੰ ਕੌਡੀ ਖੇਡਣ ਵਾਲੇ ਪਾਸੇ ਖੁੱਲ੍ਹ ਦਿੱਤੀ ਹੋਈ ਹੈ। ਦਰਅਸਲ ਇਹਨਾਂ ਦੇ ਦਾਦਾ ਜੀ ਸਰਦਾਰ ਚੰਨਣ ਸਿੰਘ ਵੀ ਆਪਣੇ ਸਮੇਂ 'ਚ ਕੌਡੀ ਦੇ ਵਧੀਆ ਖਿਡਾਰੀ ਰਹੇ। ਉਹ ਉੱਨੀ ਸੌ ਬਹੱਤਰ ਤੋਂ ਲੈ ਕੇ ਉੱਨੀ ਸੌ ਚੁਰਾਸੀ ਤੱਕ ਵਧੀਆ ਕਬੱਡੀ ਖੇਡਦੇ ਰਹੇ। ਗੁਰਵਿੰਦਰ ਦੇ ਦਾਦੇ ਨੇ ਪਿੰਡ ਘਾਂਗੇ ਦੇ ਵਿੱਚ ਕਬੱਡੀ ਕੈਂਪ ਵੀ ਲਾਇਆ ਸੀ ਤਾਂ ਕਿ ਉਹਨਾਂ ਦੇ ਇਲਾਕੇ ਤੇ ਉਹਨਾਂ ਦੇ ਪਿੰਡ ਦੇ ਹੋਣਹਾਰ ਤੇ ਵਧੀਆ ਖਿਡਾਰੀ ਉੱਭਰ ਕੇ ਸਾਹਮਣੇ ਆ ਸਕਣ ਤੇ ਪਿੰਡ ਦਾ ਨਾਂ ਰੌਸ਼ਨ ਕਰਨ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਪਹਿਲ ਗੁਰਵਿੰਦਰ ਘਾਂਗੇ ਨੂੰ ਬਾਸਕਟਬਾਲ ਖੇਡਣ ਦਾ ਸ਼ੌਂਕ ਰਿਹਾ, ਕਿਉਂਕਿ ਗੁਰਵਿੰਦਰ ਦਾ ਕੱਦ ਕਾਠ ਵੀ ਵਧੀਆ ਸੀ ਤੇ ਨਾਲ ਹੀ ਗੁਰਵਿੰਦਰ ਤੇ ਉਹਨਾਂ ਦਾ ਪਰਿਵਾਰ ਇਹ ਸੋਚਦੇ ਸੀ ਕਿ ਬਾਸਕਟਬਾਲ ਇੱਕ ਚੰਗੀ ਗੇਮ ਹੈ, ਇੰਟਰਨੈਸ਼ਨਲ ਗੇਮ ਹੈ, ਜੇ ਉਹ ਵਧੀਆ ਗੇਮ ਖੇਡੇਗਾ ਤਾਂ ਉਹਨਾਂ ਨੂੰ ਵਧੀਆ ਸਰਕਾਰੀ ਨੌਕਰੀ ਵੀ ਮਿਲ ਸਕਦੀ ਹੈ। ਪਰ ਬਾਸਕਟਬਾਲ ਦੇ ਵਿੱਚ ਗੁਰਵਿੰਦਰ ਘਾਂਗੇ ਦੀ ਗੱਲਬਾਤ ਨਹੀਂ ਬਣੀ, ਕਿਉਂਕਿ ਉਹਨਾਂ ਦਾ ਦਾਦਾ ਸਰਦਾਰ ਚੰਨਣ ਸਿੰਘ ਚਾਹੁੰਦਾ ਸੀ ਕਿ ਮੇਰਾ ਪੋਤਾ ਵੀ ਕਬੱਡੀ ਖੇਡੇ। ਸੋ ਇਸੇ ਕਰਕੇ ਗੁਰਵਿੰਦਰ ਘਾਂਗੇ ਨੇ ਬਾਸਕਟਬਾਲ ਛੱਡ ਕੇ ਕਬੱਡੀ ਦੀ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਆਪਣੇ ਦਾਦਾ ਜੀ ਤੋਂ ਕਬੱਡੀ ਦੀ ਸਿਖਲਾਈ ਲਈ ਦਾਅ ਪੇਚ ਸਿੱਖੇ। ਉਸ ਤੋਂ ਬਾਅਦ ਉਹਨਾਂ ਨੇ ਜਲਾਲਾਬਾਦ ਜਾ ਕੇ ਭਲਵਾਨੀ ਟ੍ਰੇਨਿੰਗ ਵੀ ਲਈ ਤਾਂ ਕਿ ਸਰੀਰ ਦੇ ਵਿੱਚ ਕੋਈ ਕਮੀ ਪੇਸ਼ੀ ਨਾ ਰਹਿ ਜਾਵੇ।
ਜੇ ਇਹਨਾਂ ਦੁਆਰਾ ਕਬੱਡੀ ਖੇਡਣ ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਗੁਰਵਿੰਦਰ ਨੇ ਆਪਣੇ ਇਲਾਕੇ 'ਚ ਹੋਣ ਵਾਲੇ ਛੋਟੇ-ਮੋਟੇ ਮੇਲਿਆਂ 'ਚ ਕਬੱਡੀ ਖੇਡਣ ਦੀ ਸ਼ੁਰੂਆਤ ਕਰ ਦਿੱਤੀ ਸੀ। ਦਰਅਸਲ ਇਹਨਾਂ ਦੇ ਸਰੀਰ ਦਾ ਵਜ਼ਨ ਸ਼ੁਰੂ ਤੋਂ ਹੀ ਵੱਧ ਰਿਹਾ, ਜਿਸ ਕਰਕੇ ਇਹਨਾਂ ਨੇ ਸਿੱਧੇ ਹੀ ਓਪਨ ਦੇ ਮੈਚ ਖੇਡਣੇ ਸ਼ੁਰੂ ਕੀਤੇ। ਇਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਪਿੰਡ ਦੀ ਟੀਮ ਤਿਆਰ ਕਰਕੇ ਕਬੱਡੀ ਖੇਡਣੀ ਸ਼ੁਰੂ ਕੀਤੀ। ਉਸ ਤੋਂ ਬਾਅਦ ਇਹ ਜੋਗੇਵਾਲ ਦੀ ਟੀਮ ਦੇ ਵਿੱਚ ਕਬੱਡੀ ਖੇਡਦੇ ਰਹੇ। ਫਿਰ ਅੱਗੇ ਚੱਲ ਕੇ ਹੋਰ ਵੀ ਕਈ ਕਬੱਡੀ ਟੀਮਾਂ ਦੇ ਨਾਲ ਇਹ ਕਬੱਡੀ ਖੇਡਦੇ ਰਹੇ। ਸੋਲਾਂ ਦਸੰਬਰ ਸਾਲ ਦੋ ਹਜ਼ਾਰ ਤੇਈ 'ਚ ਇਹਨਾਂ ਨੇ ਆਪਣੇ ਪਿੰਡ 'ਚ ਇੱਕ ਵੱਡਾ ਕਬੱਡੀ ਟੂਰਨਾਮੈਂਟ ਵੀ ਕਰਵਾਇਆ ਸੀ। ਸਾਲ ਦੋ ਹਜ਼ਾਰ ਸਤਾਰਾਂ ਤੱਕ ਗੁਰਵਿੰਦਰ ਛੋਟੇ-ਮੋਟੇ ਮੈਚ ਖੇਡਦਾ ਖੇਡਦਾ ਵੱਡੇ ਟੂਰਨਾਮੈਂਟ ਖੇਡਣ ਲੱਗ ਪਿਆ। ਸਾਲ ਦੋ ਹਜ਼ਾਰ ਅਠਾਰਾਂ ਦਾ ਕਬੱਡੀ ਸੀਜ਼ਨ ਇਹਨਾਂ ਲਈ ਵਧੀਆ ਰਿਹਾ, ਇਹ ਵਧੀਆ ਕਬੱਡੀ ਖੇਡੇ। ਉਸ ਤੋਂ ਬਾਅਦ ਇਹਨਾਂ ਨੇ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਔਲਖਾਂ ਦਾ ਕਬੱਡੀ ਟੂਰਨਾਮੈਂਟ ਖੇਡਿਆ। ਉਹ ਕਬੱਡੀ ਟੂਰਨਾਮੈਂਟ ਇਹਨਾਂ ਦੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਰਿਹਾ। ਉਸ ਟੂਰਨਾਮੈਂਟ ਨੇ ਇਹਨਾਂ ਦੀ ਕਬੱਡੀ ਲਾਈਨ ਬਦਲ ਕੇ ਰੱਖ ਦਿੱਤੀ। ਦਰਅਸਲ ਉਸ ਟੂਰਨਾਮੈਂਟ ਦੇ ਵਿੱਚ ਇਹਨਾਂ ਨੇ ਦੋ ਜੱਫੇ ਲਾ ਕੇ ਇੱਕ ਲੱਖ ਦਾ ਨਗਦ ਇਨਾਮ ਆਪਣੇ ਨਾਂ ਕੀਤਾ। ਉਹ ਜੱਫੇ ਉਹਨਾਂ ਨੇ ਸਿਕੰਦਰ ਮਾੜੀ ਨੂੰ ਲਾਏ ਸੀ। ਸੋ ਇੱਦਾਂ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਦੀ ਵਧੀਆ ਖੇਡ ਕਰਕੇ ਉਹਨਾਂ ਦੇ ਇਲਾਕੇ ਫਾਜ਼ਿਲਕਾ ਦੇ ਵਿੱਚ ਗੁਰਵਿੰਦਰ ਘਾਂਗੇ ਵਾਲੇ ਦਾ ਨਾਂ ਸਾਹਮਣੇ ਆਉਣਾ ਸ਼ੁਰੂ ਹੋ ਗਿਆ। ਲੋਕ ਘਾਂਗੇ ਵਾਲੇ ਨੂੰ ਜਾਣਨ ਲੱਗ ਪਏ ਕਿ ਹਾਂ, ਕੋਈ ਸਿੱਖ ਸਰਦਾਰ ਸਾਡੇ ਇਲਾਕੇ ਦਾ ਮੁੰਡਾ ਵਧੀਆ ਕਬੱਡੀ ਖੇਡਦਾ ਹੈ। ਜਦੋਂ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਘਾਂਗੇ ਵਾਲਾ ਵਧੀਆ ਖੇਡਣ ਲੱਗ ਪਿਆ ਤਾਂ ਉਸ ਤੋਂ ਦੋ ਮਹੀਨੇ ਪਹਿਲਾਂ ਘਾਂਗੇ ਵਾਲੇ ਦੇ ਦਾਦੇ ਜੀ ਦੀ ਡੈਥ ਹੋ ਗਈ ਸੀ। ਇਸ ਗੱਲ ਦਾ ਅਫਸੋਸ ਗੁਰਵਿੰਦਰ ਨੂੰ ਹੁਣ ਵੀ ਹੈ ਕਿ ਉਹਨਾਂ ਦੇ ਦਾਦਾ ਜੀ ਆਪਣੇ ਪੋਤੇ ਨੂੰ ਕਬੱਡੀ ਖੇਡਦੇ ਨਹੀਂ ਵੇਖ ਸਕੇ। ਪਰ ਦੂਜੇ ਪਾਸੇ ਗੁਰਵਿੰਦਰ ਨੂੰ ਇਸ ਗੱਲ ਦਾ ਮਾਣ ਅਤੇ ਖੁਸ਼ੀ ਵੀ ਹੈ ਕਿ ਆਪਣੇ ਦਾਦੇ ਦੇ ਸੁਪਨੇ ਨੂੰ ਉਹਨਾਂ ਨੇ ਪੂਰਾ ਕੀਤਾ, ਕਿਉਂਕਿ ਦਾਦੇ ਨੇ ਹੀ ਘਾਂਗੇ ਵਾਲੇ ਨੂੰ ਕਬੱਡੀ ਖੇਡਣ ਲਾਇਆ ਸੀ। ਜੇ ਹੁਣ ਗੱਲ ਕਰੀਏ ਗੁਰਵਿੰਦਰ ਘਾਂਗੇ ਵਾਲੇ ਦੀ ਪ੍ਰੈਕਟਿਸ ਦੀ, ਤਾਂ ਇਹ ਹਰ ਰੋਜ਼ ਤਿੰਨ ਤੋਂ ਚਾਰ ਘੰਟੇ ਗਰਾਊਂਡ ਪ੍ਰੈਕਟਿਸ ਕਰਦੇ ਨੇ। ਰੇਡਰ ਦੇ ਮੂਹਰੇ ਆ ਕੇ ਉਹਨਾਂ ਨੂੰ ਜ਼ੋਰ ਨਾਲ ਧੱਕਾ ਮਾਰ-ਮਾਰ ਕੇ ਰੋਕਣਾ ਘਾਂਗੇ ਵਾਲੇ ਦਾ ਵੱਖਰਾ ਸਟਾਈਲ ਹੈ। ਲੋਕ ਉਹਨਾਂ ਦੇ ਜੱਫਾ ਲਾਉਣ ਦੇ ਇਸ ਸਟਾਈਲ ਦੇ ਦੀਵਾਨੇ ਨੇ। ਇਸ ਤੋਂ ਇਲਾਵਾ ਘਾਂਗੇ ਵਾਲਾ ਰੇਡਰ ਨੂੰ ਵਗਲਾਂ ਭਰ ਕੇ ਵੀ ਰੋਕਣ ਦੀ ਕੋਸ਼ਿਸ਼ ਕਰਦਾ ਹੈ। ਰੇਡਰਾਂ ਦੀਆਂ ਲੱਤਾਂ ਲੁੱਤਾਂ ਨੂੰ ਇਹ ਘੱਟ ਹੀ ਪੈਂਦਾ ਹੈ। ਇਹ ਤਾਂ ਰੇਡਰ ਦੀ ਹਿੱਕ ਦੇ ਵਿੱਚ ਵੱਜਣ ਵਾਲਾ ਜਾਫੀ ਹੈ। ਜੇ ਇਹਨਾਂ ਦੀ ਖੁਰਾਕ ਦੀ ਗੱਲ ਕਰੀਏ ਤਾਂ ਇਹ ਘਰ ਦੀ ਆਮ ਦੇਸੀ ਖੁਰਾਕ ਖਾਂਦੇ ਨੇ, ਜਿੱਦਾਂ ਕਿ ਦੁੱਧ, ਦਹੀਂ, ਘਿਓ, ਪਨੀਰ, dry food, fruit shake, juice, ਰਗੜਾ ਵਗੈਰਾ ਹੀ ਇਹਨਾਂ ਦੀ ਦੇਸੀ ਖੁਰਾਕ ਹੈ। ਖੇਡ ਦੇ ਮੈਦਾਨ ਦੇ ਵਿੱਚ ਇਸ ਖਿਡਾਰੀ ਦੀ ਪਰਸਨੈਲਿਟੀ ਵੀ ਦੂਜੇ ਖਿਡਾਰੀਆਂ ਨਾਲੋਂ ਅਲੱਗ ਹੀ ਹੈ। ਛੇ ਫੁੱਟ ਤੋਂ ਉੱਤੇ ਦਾ ਇਹ ਸਿੱਖ ਸਰਦਾਰ ਨੌਜਵਾਨ ਸਾਰੇ ਖਿਡਾਰੀਆਂ 'ਚੋਂ ਵੱਖਰਾ ਹੀ ਦਿਸਦਾ ਹੈ। ਖੇਡਣ ਸਮੇਂ ਆਪਣੇ ਵਾਲਾਂ ਨੂੰ ਮਿੱਟੀ ਵਗੈਰਾ ਤੋਂ ਬਚਾਉਣ ਲਈ ਗੁਰਵਿੰਦਰ ਆਪਣੇ ਸਿਰ 'ਤੇ ਪਟਕਾ ਬੰਨ੍ਹ ਕੇ ਰੱਖਦਾ ਹੈ। ਜੇ ਇਹਨਾਂ ਦੇ ਜਿੱਤੇ ਹੋਏ ਇਨਾਮਾਂ ਦੀ ਗੱਲ ਕਰੀਏ ਤਾਂ ਇਹਨਾਂ ਨੇ ਆਪਣਾ ਪਹਿਲਾ ਮੋਟਰਸਾਈਕਲ ਚੱਕ ਕਲਾਂ ਦੇ ਟੂਰਨਾਮੈਂਟ ਤੋਂ ਜਿੱਤਿਆ, ਦੂਜਾ ਮੋਟਰਸਾਈਕਲ ਇਹਨਾਂ ਨੇ ਬਾਗਾ ਪੁਰਾਣੇ ਤੋਂ ਜਿੱਤਿਆ ਅਤੇ ਤੀਜਾ ਮੋਟਰਸਾਈਕਲ ਇਹਨਾਂ ਨੇ ਚੱਕ ਸੈਦੋਕੇ ਦੇ ਟੂਰਨਾਮੈਂਟ ਤੋਂ ਜਿੱਤਿਆ। ਇਸ ਤੋਂ ਬਿਨਾਂ ਇਹ ਚੌਥਾ ਮੋਟਰਸਾਈਕਲ ਪਿੰਡ ਦੇਦਣਾ ਦੇ ਟੂਰਨਾਮੈਂਟ ਤੋਂ ਜਿੱਤ ਚੁੱਕੇ ਨੇ। ਜੇ ਟਰੈਕਟਰਾਂ ਦੀ ਗੱਲ ਕਰੀਏ ਤਾਂ ਇਹ ਨਾਨਕਸਰ ਦੇ ਟੂਰਨਾਮੈਂਟ ਤੋਂ ਫੋਰਡ ਟਰੈਕਟਰ ਜਿੱਤ ਚੁੱਕੇ ਨੇ।
ਇਹਨਾਂ ਨੇ ਘੁਲੀ ਖੁਰਦ ਮੋਗੇ ਦੇ ਟੂਰਨਾਮੈਂਟ ਤੋਂ ਜੀਪ ਵੀ ਜਿੱਤੀ ਹੈ। ਸੋ ਇੱਦਾਂ ਗੁਰਵਿੰਦਰ ਘਾਂਗੇ ਵਾਲਾ ਹੁਣ ਤੱਕ ਕਈ ਮੋਟਰਸਾਈਕਲ, ਕਾਰਾਂ, ਜੀਪਾਂ, ਬੁਲਟ ਮੋਟਰਸਾਈਕਲ, ਸੋਨੇ ਚਾਂਦੀ ਦੀਆਂ ਛੱਲੇ ਮੁੰਦੀਆਂ, ਟਰੋਫੀਆਂ, ਸ਼ੀਲਡਾਂ ਤੇ ਨਗਦ ਇਨਾਮ ਜਿੱਤ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਘਾਂਗੇ ਵਾਲੇ ਦਾ ਕਹਿਣਾ ਹੈ ਕਿ ਕਬੱਡੀ ਗੇਮ ਦੇ ਵਿੱਚ ਹੁਣ ਪਹਿਲਾਂ ਨਾਲੋਂ ਕਾਫੀ ਪੈਸਾ ਆ ਚੁੱਕਿਆ ਹੈ। ਨੌਜਵਾਨਾਂ ਨੂੰ ਵੱਧ ਤੋਂ ਵੱਧ ਕਬੱਡੀ ਗੇਮ ਨਾਲ ਜੁੜਨਾ ਚਾਹੀਦਾ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਆਪਣੇ ਦਾਦਾ ਜੀ ਦੀ ਮੌਤ ਤੋਂ ਬਾਅਦ ਇੱਕ ਵਾਰ ਤਾਂ ਗੁਰਵਿੰਦਰ ਕਬੱਡੀ ਖੇਡਣੀ ਛੱਡ ਹੀ ਚੁੱਕਿਆ ਸੀ। ਫਿਰ ਇਹਨਾਂ ਦੇ ਚਾਚਾ ਜੀ ਨੇ ਇਹਨਾਂ ਨੂੰ ਹੱਲਾਸ਼ੇਰੀ ਦਿੱਤੀ, ਜੋ ਕਿ ਇੰਗਲੈਂਡ ਦੇ ਵਿੱਚ ਰਹਿੰਦੇ ਨੇ। ਉਹਨਾਂ ਕਿਹਾ ਕਿ ਤੂੰ ਕਬੱਡੀ ਖੇਡਣੀ ਨਾ ਛੱਡ, ਅਸੀਂ ਤੇਰੇ ਨਾਲ ਆ, ਤੂੰ ਬਸ ਕੰਮ ਖਿੱਚ ਕੇ ਰੱਖ। ਸੋ ਅੱਜ ਗੁਰਵਿੰਦਰ ਘਾਂਗੇ ਵਾਲਾ ਆਪਣੇ ਪੂਰੇ ਪਿੰਡ ਤੇ ਆਪਣੇ ਪਰਿਵਾਰ ਦੀ ਸਪੋਰਟ ਨਾਲ ਇੱਕ ਵਧੀਆ ਖਿਡਾਰੀ ਬਣ ਚੁੱਕਿਆ ਹੈ। ਅੱਜ ਇਹ ਸਿੱਖ ਨੌਜਵਾਨ ਖਿਡਾਰੀ ਬਾਹਰਲੇ ਮੁਲਕਾਂ ਦੀ ਧਰਤੀ 'ਤੇ ਕਬੱਡੀ ਦੇ ਜਲਵੇ ਦਿਖਾ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਘਾਂਗੇ ਵਾਲਾ ਨਿਊਜ਼ੀਲੈਂਡ, ਇੰਗਲੈਂਡ, ਪਾਕਿਸਤਾਨ ਤੇ ਹੋਰ ਵੀ ਕਈ ਵਿਦੇਸ਼ਾਂ ਦੀ ਧਰਤੀ ਉੱਤੇ ਕਬੱਡੀ ਖੇਡ ਚੁੱਕਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਈ ਵਿਦੇਸ਼ਾਂ ਦੀ ਧਰਤੀ ਉੱਤੇ ਇਸ ਖਿਡਾਰੀ ਨੂੰ ਖੇਡਦੇ ਵੇਖਿਆ ਜਾਵੇਗਾ। ਜੇ ਇਹਨਾਂ ਦੇ ਸ਼ੌਂਕ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਗੱਡੀਆਂ ਕਾਰਾਂ ਦਾ ਕਾਫੀ ਸ਼ੌਂਕ ਹੈ। ਇਹਨਾਂ ਨੂੰ ਜਾਨਵਰਾਂ ਨਾਲ ਵੀ ਪ੍ਰੇਮ ਹੈ। ਇਹਨਾਂ ਨੇ ਕਬੂਤਰ, ਬਿੱਲੀਆਂ, ਖਰਗੋਸ਼ ਤੇ ਕੁੱਤੇ ਰੱਖੇ ਹੋਏ ਨੇ। ਜੇ ਇਹਨਾਂ ਦੇ ਪਸੰਦੀਦਾ ਰੇਡਰ ਦੀ ਗੱਲ ਕਰੀਏ ਤਾਂ ਗਗਨ ਜੋਗੇਵਾਲੀਆ ਇਹਨਾਂ ਦਾ ਫੇਵਰੇਟ ਰੇਡਰ ਹੈ। ਜੇ ਇਹਨਾਂ ਦੇ ਪਸੰਦੀਦਾ ਜਾਫੀ ਦੀ ਗੱਲ ਕਰੀਏ ਤਾਂ ਪਾਲਾ ਜਲਾਲਪੁਰੀਆ ਇਹਨਾਂ ਦਾ ਫੇਵਰੇਟ ਜਾਫੀ ਹੈ। ਸੋ ਇਹ ਸੀ ਦੁਨੀਆ ਦੇ ਮਹਾਨ ਇੰਟਰਨੈਸ਼ਨਲ ਕਬੱਡੀ ਖਿਡਾਰੀ ਗੁਰਵਿੰਦਰ ਘਾਂਗੇ ਵਾਲੇ ਦੀ ਬਾਇਓਗ੍ਰਾਫੀ। ਤੁਹਾਨੂੰ ਗੁਰਵਿੰਦਰ ਘਾਂਗੇ ਵਾਲੇ ਦਾ ਜੱਫਾ ਲਾਉਣ ਦਾ ਸਟਾਈਲ ਕਿਵੇਂ ਲੱਗਦਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel Att kabaddi ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।